ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਤੇ ਸੋ ਅੱਜ ਅਸੀਂ ਦੂਸਰਾ ਪਾਰਟ ਲੈ ਕੇ ਆਏ ਆ ਜੋ ਲਾਸਟ ਕੋ ਪੇਪਰ 3 ਅਗਸਤ ਨੂੰ ਹੋਇਆ ਪੀ ਟ੍ਰਿਪਲ ਐਸ ਬੋਰਡ ਵੱਲੋਂ ਅਸਿਸਟੈਂਟ ਐਗਜ਼ੀਕਿਊਟਿਵ ਦਾ ਸੋ ਇਸਦੇ ਆਪਾਂ ਨੈਕਸਟ ਕੁਐਸਚਨ ਜੋ ਅੱਜ ਹੱਲ ਕਰਕੇ ਲੈ ਕੇ ਆਏ ਆ ਇਹਦੇ ਸਹੀ ਆਨਸਰ ਬਾਰੇ ਦੱਸਿਆ ਜਾਊਗਾ ਤੁਹਾਨੂੰ ਅੱਜ ਚਲੋ ਸ਼ੁਰੂ ਕਰਦੇ ਆਂ ਅੱਜ ਦੀ ਇਹ ਵੀਡੀਓ ਸੋ ਆਇਆ ਕੁਐਸਚਨ 102 ਇੱਕ ਕੁਐਸਚਨ ਬਾਰਗਰਾਫ ਵਾਲਾ ਕੁਐਸਚਨ ਹੈ ਸੋ ਇਹਦਾ ਤੁਹਾਨੂੰ ਕਰੈਕਟ ਆਨਸਰ ਦੱਸ ਦਿੰਨੇ ਆ ਇਹਦਾ ਏ ਜਵਾਬ ਸਹੀ ਹੈ ਬਾਦਦੇ ਅਗਲੇ ਕੁਐਸਚਨ ਨਾਲ ਵਾਟ ਇਜ਼ ਦਾ ਸਿੰਗਲ ਵਰਡ ਵਿਚ ਮੀਨਸ ਵਨ ਹੂ ਇਜ਼ 올 ਪਾਵਰਫੁਲ ਸੋ ਇਹਦਾ ਸਹੀ ਜਵਾਬ ਹੈ ਏ ਨੈਕਸਟ ਕੁਐਸਚਨ ਚੂਜ਼ ਦਾ ਬੈਸਟ ਆਪਸ਼ਨ ਇਨ ਦੀ ਫਿਲਿੰਗ ਦੀ ਬਲੈਂਕਸ ਬਿਲੋ ਹਿਸ ਬੁక్స్ ਆਰ ਲੇੰਗ ਸੋ ਇਹਦਾ ਸਹੀ ਜਵਾਬ ਹੈ ਬੀ ਕੁਐਸਚਨ ਦਾ ਸਹੀ ਜਵਾਬ ਹੈ ਦਾ ਆਨਸਰ ਬੀ next question which of the following is not abstract noun so is the sahi gold next question which of the following is not possessive adjective so is the sahi jawab c this next question in which of the following transitive verb not used so is the sahi jawab b the fire burns next question which of the following is incorrect sentence? So is the Saiyava B. Ram is a man of principle. Next question. Which of the following is not a simple adverb? So is the Saiyaba A. Next question. Which of the following is not compound preposition? So is the Saiyaba A. Next question. Next question. In the following sentence, which of the following is determiner? My elder brother is a clerk. So is the sage of A. Next question which of the following is an imperative sentence? So is the of D. Next question which of the following is correct? Passive voice of a past indefinite tense? So is the of B. नेक्स्ट क्वेश्चन, विच ऑफ द फॉलोइंग इज नॉट डबल नेगेटिव सेंटेंस सो इसका सही जवाब है ए नेक्स्ट क्वेश्चन विच ऑफ द फॉलोइंग इज इन वर्ड सो इसका सही जवाब है डी नेक्स्ट क्वेश्चन विच ऑफ द फॉलोइंग वर्ब मीनिंग टू टेक केयर एवरी एस्पेक्ट, सो इसका सही जवाब है ए ਸੀ ਬਾਊਟ ਨੈਕਸਟ ਕੁਐਸਚਨ ਆਈਪੀਵੀ6 ਐਡਰੈਸ ਵਿੱਚ ਵਰਤੇ ਗਏ ਕੁੱਲ ਬਿਟ ਕਿੰਨੇ ਹਨ ਇਹਦਾ ਸਹੀ ਉੱਤਰ ਬੀ ਨੈਕਸਟ ਕੁਐਸਚਨ ਮਾਈਕਰੋਪ੍ਰੋਸੈਸਰ ਬਾਰੇ ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ ਏ ਇਸ ਵਿੱਚ ਇੱਕ ਅੰਦਰੂਨੀ ਮੈਮਰੀ ਹੈ ਬੀ ਇਸ ਵਿੱਚ ਇੰਟਰਫੇਸਿੰਗ ਸਰਕਟ ਹਨ ਸੀ ਇਸ ਵਿੱਚ ਏਲਯੂ ਸੀਯੂ ਅਤੇ ਰਜਿਸਟਰ ਹਨ ਡੀ ਇਹ ਫਲੈਸ਼ ਟੈਕਨੋਲੋਜੀ ਦੀ ਵਰਤੋਂ ਕਰਦਾ ਹੈ ਸੋ ਇਸ ਦਾ ਸਹੀ ਜਵਾਬ ਹੈ ਸੀ ਨੈਕਸਟ ਕੁਐਸਚਨ ਐਚਟੀਐਮਐਲ ਪੇਜ ਨੂੰ ਪੜਨ ਅਤੇ ਇਸ ਨੂੰ ਰੀਡਰ ਕਰਨ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਵਰਤਿਆ ਜਾਂਦਾ ਹੈ ਸੋ ਇਸ ਦਾ ਸਹੀ ਜਵਾਬ ਹੈ ਸੀ ਵੈਬ ਬ੍ਰਾਊਜ਼ਰ ਸੋ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ ਬਾਕੀ ਰਹਿਣਦੇ ਕੁਐਸਚਨਾਂ ਦੇ ਅਸੀਂ ਅਨਸਰ ਛੇਤੀ ਤੋਂ ਛੇਤੀ ਪਾਉਣ ਦੀ ਕੋਸ਼ਿਸ਼ ਕਰਾਂਗੇ ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਧੰਨਵਾਦ ਜੀ